ਬੜਕ ਰੱਖੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕਮਾਸਕੇ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਅਜਨਾਲਾ, ਨਜ਼ਦੀਕ ਇਹਨੂੰ ਅਟਾਰੀ ਬਾਰਡਰ ਪੈਂਦਾ ਜੀ। ਤੇ ਬਾਈ ਸ਼ੇਰਿਆਂ ਕੋਲ ਆ ਚੁੱਕੇ ਜੀ। ਅੱਜ ਵੀ ਦੇਖੋ 10 11 ਲਗਭਗ ਝੋਟੀਆਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਜੀ Sandeep dairy farm ਵੇਖਣ ਵਾਲਿਆਂ ਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ? ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ, ਬਹੁਤ ਬਹੁਤ ਜੀ, ਬੜੀ ਬਾਬੇ ਦੀ ਕਿਰਪਾ ਜੀ।
ਹੋਰ ਸੁਣਾਓ? ਮੇਰਾ ਫੁੱਲ।
ਹਾਂਜੀ, ਜਦੋਂ ਵੀਡੀਓ ਪੈ ਗਈ ਉਸ ਵੇਲੇ ਮਾਲ ਵੇਖ ਗਿਆ ਕਿ ਥੋੜੀ ਲੇਟ ਹੋ ਗਈ, ਸਗੋਂ ਫੋਨ ਬੜੇ ਆਉਂਦੇ ਰਹੇ ਵੀ ਦੂਜਾ ਮਾਲ ਵੀ ਜੀ ਪਾਇਆ ਨਹੀਂ, ਪਾਇਆ ਨਹੀਂ।
ਚਲੋ ਕੋਈ ਨਹੀਂ, ਨਹੀਂ ਰੇਟ ਵੀ ਤੁਹਾਡਾ ਫਿਰ ਜਾਇਜ਼ ਹੀ ਹੁੰਦਾ ਜੀ।
ਤੇ ਹੁਣ ਫਿਰ ਤੁਸੀਂ ਫਿਰ ਕੱਲ ਰੈਸਟ ਮਾਰਨੀ ਸੀ, ਠੀਕ ਹੈ ਜੀ। ਹਾਂਜੀ, ਹੁਣ ਆਪਣੇ ਤੋਂ ਪੰਜ ਮਹੀਆਂ ਜੀ, ਵਿੱਚ ਦੋ ਤਿੰਨ ਗਾਵਾਂ ਜੀ।
ਹਾਂਜੀ ਚਲੋ ਕਰੀਏ ਸ਼ੁਰੂ ਜੀ।
ਹਾਂਜੀ ਹਾਂਜੀ, ਸ਼ੁਰੂ।
ਦੱਸੋ ਜੀ ਫਿਰ ਇਹਦੇ ਬਾਰੇ। ਇਹ ਗੱਭਣ ਹੈ ਜੀ?
ਇਹ ਸੂਣ ਵਾਲੀ ਵੀ ਜੀ, ਦੂਜਾ ਸੂਆ ਝੋਟੀ ਆ, ਦੁੱਧ 18 ਤੋਂ 19 ਕਿਲੋ ਭਰੂਗੀ ਵੀ।
ਹਾਂਜੀ।
ਹਾਲੇ ਦਿਨ 5-7 ਦਿਨ ਖੜਦੀ ਆ ਵੀ, ਗੱਭਣ ਆ ਜੀ।
ਅੱਛਾ 18 19 ਲੈ ਜੂ ਟਾਈਮ ਹੈ।
ਹਾਂਜੀ,
ਖੋਲੋ ਫਿਰ। ਲਓ ਜੀ। ਤੇ ਬਾਈ ਜੀ ਕਿਹੜੇ ਇਲਾਕੋਂ ਮਾਲ ਕੱਢ ਕੇ ਲੈ ਕੇ ਆਉਂਦੇ ਫਿਰ?
ਇਹ ਵੀਰ ਜੀ ਐਤਕੀ ਮਈਆਂ ਦੋਵੇਂ ਬਾਹਰੋਂ ਮੰਗਾਈਆਂ ਆੜੀਆਂ ਦੋਵੇਂ ਵੀ ਹੈ।
ਅੱਛਾ ਠੀਕ ਆ, ਟਾਈਮ ਲਊਗਾ ਨਾ ਜੀ ਇਹ।
ਮੈਂ ਦੀ 16 17 ਕਿਲੋ ਦੀ ਗਰੰਟੀ ਹੈ ਜੀ। ਹਾਂਜੀ, ਟਾਈਮ ਲੈ ਜੂਗੀ ਹਲੇ ਦੋ ਚਾਰ।
ਵੱਡੀ ਮੱਝ ਪੂਰੀ ਦੇਖੋ ਜ਼ਬਰਦਸਤ।
ਹਾਂਜੀ,
ਹਾਂ ਬਾਕੀ ਥਣ ਲੇਵਾ ਬਹੁਤ ਸੋਹਣਾ ਭਾਰੀ। ਇਹੋ ਜਿਹੀ ਮਈਆਂ ਦੁੱਧ ਕੱਢਣਾ ਵੱਡੀਆਂ ਵੱਡੀਆਂ ਨੇ ਜੀ, ਇੰਨਾ ਅਕਸਰ ਦੁੱਧ ਕਰਨਾ ਬੜਾ ਔਖਾ।
ਸਹੀ ਵੀਰ ਜੀ, ਦੁੱਧ ਆਂਦੇ ਵੀ ਇੰਨਾ ਭਰ
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਹੁਤੀ ਵੱਡੀ ਮੈਂ ਬਹੁਤ
ਆ ਜਾਓ ਭਾਜੀ, ਆ ਜਾਓ ਆ ਜਾਓ।
ਖਾਣ ਥੂਣ ਬੜਾ ਚੰਗਾ।
ਹਾਂਜੀ ਹਾਂ, ਮੂੰਹ ਮਾ ਦਿਖਾਓ ਚੰਗੀ ਤਰ੍ਹਾਂ ਕਰੋ। ਆ ਵੇ। ਠੀਕ ਆ, ਤੋਰ ਲਓ, ਲੈ ਚਲੋ। ਥਣ ਤੁਹਾਨੂੰ ਕਿਹਾ ਕੋਈ ਭਾਰ ਭੂਰ ਸ਼ਿਕਾਇਤ ਨਹੀਂ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਗਰੰਟੀ ਹੋਊਗੀ ਆਪਣੀ।
ਠੀਕ ਹੈ ਭਾਜੀ। ਚਲੋ ਬੰਦ।
ਆਹ
ਹਾਂਜੀ
ਇਹ ਵੀਰ ਜੀ ਹਾਂ ਨਾ ਆਪਾਂ ਸਵਾ ਹੀ ਦੇ ਦਾਂਗੇ। ਦੁੱਧ 18 17 ਕਿਲੋ ਖੁੱਲਾ ਡੁੱਲਾ ਭਰ ਦਊਗੀ, ਹਾਂ ਨਾ ਸਵਾ ਹੀ।
ਕਰ ਦੋ ਕੋਈ ਜਾਇਜ਼।
ਜਾਇਜ਼ ਤੁਸੀਂ ਦੱਸ ਦਿਓ ਵੀਰ ਜੀ ਕੋਲ, ਬਿਲਕੁਲ ਆਪਾਂ ਤਾਂ ਬਿਲਕੁਲ ਜਾਇਜ਼ ਤੁਹਾਨੂੰ ਦੱਸਿਆ, ਜੋ ਕੋਈ ਹਜ਼ਾਰ ਖੰਡ ਦਾ ਮਾਨਤਾਨ ਹੋ ਜਾਊਗਾ ਜੀ।
ਅਸੀਂ ਥੱਲੇ ਨਹੀਂ ਹੋਣਾ।
ਹਾਂਜੀ ਬਿਲਕੁਲ, ਪਰ ਝੋਟੀ ਬੜੀ, ਦੁੱਧ 17 18 ਕਿਲੋ ਭਰ ਦਊਗੀ ਜੀ।
ਨਹੀਂ ਮੈਂ ਨਹੀਂ ਮਾੜੀ, ਮੈਂ ਬਹੁਤ ਚੰਗੀ ਤੁਹਾਡੀ।
ਹਾਂਜੀ,
ਚਲੋ ਘਰ ਦੇ ਮੌਕੇ ਮਾਨ ਦੋ, ਇੱਕ ਵੀ ਜਾਣ ਦੋ, ਜਾਣ ਦੋ, ਕੁਛ ਨਹੀਂ ਹੁੰਦਾ।
ਦੱਸ ਦਿਓ ਕੋਈ ਜਾਣ ਦਿਓ।
ਆਹ ਇਹ ਵੀ ਗੱਭਣੀ ਆ?
ਨਹੀਂ, ਇਹ ਸੂਈ ਵੀ ਜੀ
ਨਹੀਂ, ਇਹ ਸੂਈ ਤਾਜ਼ੀ, ਇਹ
ਅਜੇ ਸੂਈ ਆ।
ਕੱਲ ਰਾਤ ਦੀ ਸੂਈ ਆ।
ਕੱਲ ਰਾਤ ਦੀ ਸੂਈ ਆ।
ਹਾਂਜੀ
ਇਹ ਥੱਲੇ 12 13 ਕਿਲੋ ਬੋਲਾ ਤਿਆਰ ਹੈ ਵੀਰ ਜੀ, ਦੁੱਧ 16 17 ਕਿਲੋ ਭਰ ਦਿਓ।
ਇਸ ਟਾਈਮ ਲਓ ਇਹ ਵੀ ਤੋਰੋ ਜੀ।
ਬੱਚਾ ਤੁਹਾਨੂੰ ਦਿਖਾ ਦਿੰਦੇ ਆ ਜੀ।
ਲਓ ਜੀ ਬੋਲੇ ਵਿੱਚ ਹੀ ਹੈ ਜੀ ਅਜੇ।
ਸੂਈ ਬਿਲਕੁਲ ਬਿਲਕੁਲ ਤਾਜ਼ੀ।
ਚੰਗੀ ਮੈਂ
ਕੱਲ ਰਾਤ ਦੀ ਸੂਈ ਹਲੇ ਲੱਪੇ ਲੁੱਪੇ ਚ ਆ ਤੇ ਦੁੱਧ ਥੱਲੇ 12 ਕਿਲੋ ਬੋਲਾ ਤਿਆਰ ਹੈ ਜੀ।
ਵੀ ਬਹੁਤ ਚੰਗੀ। ਤੋਰੋ ਜੀ। ਕੱਟਾ ਕੱਟੇ ਜੀ, ਕੱਟਾ ਮਗਰ ਆ ਗਿਆ ਜੀ।
ਇਹਦੇ ਮਗਰ ਕੱਟਾ ਜੀ।
ਲਓ ਵੇਖੋ ਜੀ ਇਹ ਵੀ ਚੰਗੀ ਮੱਝ ਹੈ ਨਾ। ਆ ਜਾਓ ਭਾਜੀ, ਆ ਜਾਓ, ਆ ਜਾਓ।
ਇਹ ਵੀ ਝੋਟੀ ਬਹੁਤ ਚੰਗੀ।
ਨਹੀਂ ਬਹੁਤ ਸੋਹਣੀ ਝੋਟੀ ਆ।
ਹਾਂਜੀ, ਨਿੱਕਾ ਸਿੰਗ, ਚੋਣ ਚਾਣ ਬਹੁਤ ਚੰਗੀ।
ਠੀਕ ਹੈ।
ਹੈਲੋ ਅੱਜ ਮਾਚ।
ਬਸ ਠੀਕ ਆ। ਹਾਂਜੀ।
ਇਹ ਵੀਰ ਜੀ 12 ਕਿਲੋ ਬੋਲਾ ਦੇ ਥੱਲੇ ਤਿਆਰ ਆ ਜੀ।
ਹਾਂਜੀ।
1,05,000 ਦੇ ਦਾਂਗੇ, ਦੁੱਧ 16 ਕਿਲੋ ਮੈਂ ਭਰ ਦੂ।
ਪੂਰਾ ਹੀ ਜਾਣ ਦੀ ਹੈ।
ਕੱਲ ਰਾਤ ਦੀ ਸੂਈ। ਹਾਂਜੀ।
ਲੱਖ ਦੀ।
ਜਾਣ ਦੋ ਜੀ, ਆ ਬੱਚਾ ਜੁੜ ਤਾਜ਼ਾ, ਕੱਲ ਰਾਤ ਦੀ ਸੂਈ ਜੋ।
ਜਾਣ ਆ ਉਰਲਾ ਬੱਚਾ ਹਨਾ। ਚਲੋ ਜਾਣ ਦੋ ਲੱਖ ਦੀ। ਇਹ ਜੀ।
ਇਹ ਵੀ ਜੀ ਕੱਲ, ਇਹ ਵੀ ਕੱਲ ਸੂਈ ਆ ਜੀ।
ਹਾਂਜੀ।
ਐਨੂੰ ਇਹ ਕੱਲ ਸੂਈ ਆ ਜੀ।
ਅੱਛਾ, ਕੱਲ ਸੂਈ ਹੈ ਜੀ।
ਇਹ ਥੱਲੇ ਜੀ 9-10 ਕਿਲੋ ਬੋਲਾ ਤਿਆਰ ਹੈ ਜੀ। ਹਾਂਜੀ,
9-10 ਕਿਲੋ ਬੋਲਾ ਹੀ ਆ।
ਕੱਟੀ ਬੜੀ ਵਧੀਆ
ਦਿਨੇ ਸਾਫ਼ ਕਰਤੇ ਜੋ।
ਕੱਟੀ ਹੈ ਜੀ ਮਗਰ?
ਹਾਂਜੀ, ਕੱਟੀ ਇਹਦੇ ਮਗਰ ਨੀਲੀ ਦੀ, ਨੀਲੀ ਦੀ ਕੱਟੀ ਆ ਜੀ।
ਨੀਲੀ ਨੀਲੀ ਆ ਗਈ। ਠੀਕ ਆ।
ਇਹ ਦਿਨੇ ਸਾਫ਼ ਕਰਤੀ ਜੋ।
ਅੱਛਾ, ਚੁਆ ਚੂ ਵਧੀਆ ਹੁੰਦੀ ਬਿਲਕੁਲ।
ਦੁੱਧ ਦੇ ਥੱਲੇ 8-9 ਕਿਲੋ ਬੋਲਾ ਖੁੱਲਾ ਡੁੱਲਾ, ਚਵਾਈ ਬੜੀ ਚੰਗੀ ਆ ਜੀ।
ਲਿਆਓ ਜੀ, ਲਿਆਓ ਲਿਆਓ। ਬੈਠ ਮੂੰਹ ਮਾ ਦਿਖਾਓ ਕਰਾਂ ਤੇ। ਚਲੋ ਠੀਕ ਹੈ, ਲੈ ਜਾਓ। ਹਾਂਜੀ।
ਇਹ ਵੀ ਜੀ 85,000 ਦੀ ਆਪਾਂ ਦੇ ਦਾਂਗੇ। 8-9 ਕਿਲੋ ਬੋਲਾ ਤਿਆਰ, ਦੁੱਧ 12-13 ਕਿਲੋ ਵਧੀਆ ਭਰ ਦੂ ਖੁੱਲਾ ਡੁੱਲਾ।
ਕਰ ਦੋਗੇ ਛੋੜ?
ਸੂਆ ਦੂਜਾ, ਪਲੀ ਪਲਾਈ। ਹਾਂਜੀ।
ਕਰ ਦੋ ਛੋੜ ਚਲੋ ਖੁਸ਼ੀ ਨਾਲੇ।
ਨਹੀਂ, 80 ਦੇ ਦਾਂਗੇ, ਦੇ ਦਾਂਗੇ।
ਚਲੋ ਹੋਰ ਹੋ ਜਾਊਗਾ।
ਕੋਈ ਹਜ਼ਾਰ ਖੰਡ ਦਾ ਮਾਨਤਾਨ ਕਰ ਦਾਂਗੇ।
ਦੋ ਹੀ ਜਾਣ ਦੋ।
ਨਹੀਂ, ਧੱਕਾ ਹੋ ਜਾਂਦਾ ਜੋ, ਮੈਂ ਬੜੀ ਚੰਗੀ ਜੋ।
ਚਲੋ ਜਾ ਜੀ ਕੋਈ ਨਹੀਂ। ਇਹ ਜੀ।
ਇਹ ਦੂਜਾ ਸੂਆ ਝੋਟੀ ਜੋ,
ਇਹ ਗੱਭਣ ਜੀ।
ਅੱਛਾ, ਇਹ ਗੱਬਣ 2-4 ਦਿਨ ਲੈ ਜੂਗਾ ਨਾ।
ਇਹ ਸੂਣ ਵਾਲੀ ਦਿਨ 2-4 ਕੱਢਦੀ ਜੋ। ਹਾਂਜੀ।
ਇਹ ਵੀ ਤੋਰੋ। ਇਹ ਦੁੱਧ ਕਿੰਨਾ ਕਰੂ ਬਾਈ ਜੀ ਫਿਰ?
ਇਹਦੇ ਵਿੱਚ ਇੱਕ ਪਹਿਲਾਂ ਨਹੀਂ ਆਂਦੇ 8-9 ਕਿਲੋ ਚੋਂਦੇ ਰਹਿਣਗੇ, ਦੁੱਧ 11-12 ਕਿਲੋ ਭਰ ਦੂ, ਲੇਵਾ ਲੂਆ ਚੰਗਾ ਹੈ, ਪਰ ਦੇਣ ਵਾਲੇ 2-4 ਦਿਨ ਹਫਤਾ ਕੱਢ ਸਕਦੀ ਹੈ।
ਬਸ ਠੀਕ ਆ ਜਾਓ ਜੀ, ਆ ਜਾਓ, ਆ ਜਾਓ।
ਕਾਲੀ ਸ਼ਾਹ, ਰੰਗ ਰੁੰਗ ਬੜਾ ਜੀ, ਰੰਗ ਰੁੰਗ ਬੜਾ ਜੀ।
ਹਾਂਜੀ। ਨਹੀਂ ਨਹੀਂ, ਚੰਗੀ ਮੈਂ ਡੇਰੇ ਮਤਲਬ ਬਹੁਤ ਸੋਹਣੀ ਮੈਂ ਹਨਾ।
ਹਾਂਜੀ।
ਹਾਂਜੀ।
ਇਹ ਵੀ ਜੀ ਆਪਾਂ 75,000 ਦੇ ਦਾਂਗੇ।
ਪੰਜ ਹੀ ਚੱਕ ਦੋ।
ਜਾਣ ਦੋ ਜਾਣ ਦੋ ਜੀ, ਛੋਟ ਹੀ ਹੋਊਗੀ।
70 ਦੀ। ਹੋਰ ਜਾਣ ਦੇ ਦੋ।
ਨਹੀਂ, ਛੋਟ ਹੀ ਝੋਟ, ਚਲ ਜਾਣ ਦੋ।
1000 ਛੱਡ ਦੇ ਹੋਰ। ਚੱਲ ਜਾਣ ਦੋ।
ਝੋਟੀ ਬੜੀ ਚੰਗੀ ਜੋ।
ਬਸ ਕੋਈ ਨਹੀਂ।
ਇਹਦਾ ਵੇਖੋ ਚੱਡਾ
ਕਿਹੜਾ?
ਇਹ ਵੇਖ ਲਓ, ਇਹ ਇੱਕ ਗਿਫਟ ਹੀ ਜੋ।
ਇਹਦਾ ਦੇ
ਅੱਛਾ, ਇਹ ਗੱਭਣਾ।
ਇਹ ਕੱਲ ਦੀ ਸੂਈ ਵੀਰ ਜੀ।
ਸੂਈ ਸੂਈ ਕੱਲ ਦੀ।
ਅੱਛਾ
ਇਹ ਥੱਲੇ ਬੋਲਾ ਸਟਾਰਟਿੰਗ 7 ਕਿਲੋ ਸਰੀਰ ਦੇ ਹਿਸਾਬ ਨਾਲ।
ਅੱਛਾ,
ਸਾਂਭੀ ਨੇ ਕਿਸੇ ਨੇ, ਸੂਆ ਤੀਜਾ ਹੀ ਆ।
ਥਣ ਵੇਖੋ ਕਿਹੋ ਜਿਹਾ ਲੱਗਾ ਚੱਡਾ।
ਦੰਦ ਦੁੰਦ ਐ ਕਵਾੜਿਆਂ ਵਰਗੇ, ਕੋਈ ਚੱਕਰ ਨਹੀਂ ਹੈਗਾ ਵੀ।
ਚੱਡਾ
ਵਾਕਈ ਗੱਲ ਜੀ।
ਸਾਂਭੀ ਨਹੀਂ ਕਿਸੇ ਨੇ ਜੀ।
ਚੰਗੀ ਚੰਗੀ ਹੈ। ਲੈ ਲੈ ਵੇਖ ਲਓ ਨਾ।
ਵੇ ਚੱਡਾ ਸਭ ਥਣ ਵੇ ਚੱਡਾ ਕਿਹੋ ਜਿਹਾ ਲੱਗਾ।
ਬਹੁਤ ਸੋਹਣੀ ਝੋਟੀ, ਝੋਟੀ ਆ ਆਪਣੇ ਘਰ ਕਿ ਨਹੀਂ?
ਹਾਂਜੀ। ਨਹੀਂ, ਸੂਆ ਚਲੋ ਵੀਰ ਜੀ ਤੀਜਾ, ਬਾਕੀ ਕਿਸੇ ਨੇ ਸਾਂਭੀ ਨਹੀਂ।
ਚਲੋ ਨਹੀਂ ਮੈਂ ਜੀ ਆ ਹੱਸੀ ਜਾਂਦੇ ਆ।
ਬਾਕੀ ਦੰਦ ਦੁੰਦ ਕਵਾੜਿਆਂ ਵਰਗੇ, ਕੋਈ ਚੱਕਰ ਨਹੀਂ ਹੈਗਾ, ਦੰਦਾਂ ਦੀ ਨਹੀਂ ਕੋਈ ਗੱਲ ਹੈਗੀ।
ਹਾਂ, ਦੰਦਾਂ ਨੂੰ ਕੀ ਹੈ ਜੀ, ਦੁੱਧ ਵੇਖਣਾ।
ਹਾਂਜੀ।
ਹਾਂਜੀ ਫਿਰ।
ਇਹ ਵੀ ਜੀ 52,000 ਦੇ ਦਾਂਗੇ ਜੀ।
ਨਹੀਂ,
ਹੋਰ 2000 ਘੱਟ ਦੇ, 50 ਦੇ ਦਾਂਗੇ ਜੀ।
ਤਿੰਨ ਹੀ ਹੋਰ ਜਾਣ ਦੋ।
ਜਾਣ ਦੋ, ਕੋਈ ਗੱਲ ਨਹੀਂ।
ਕਿ ਦੋ ਹੋਰ ਜਾਂ 45,000 ਜਾਣ ਦੀ।
ਨਹੀਂ ਨਹੀਂ, 47 ਦੇ ਵਿੱਚ ਬਹੁਤ ਧੱਕਾ ਹੋ ਜਾਂਦਾ ਜੋ।
ਜਾਣ ਦੋ ਯਾਰ, ਆ ਜਾਓ ਆ ਜਾਓ, ਕੋਈ ਨਹੀਂ ਧੱਕਾ ਨਹੀਂ ਹੁੰਦਾ, ਜਾਣ ਦੋ।
ਚੱਲ ਜਾਣ।
ਗਾਂ ਯਾਰ ਕਰੇ ਕਿ ਨਹੀਂ, ਇਹ ਤਾਂ ਤੁਰੀਆਂ ਹੀ ਆਣੀਆਂ ਸੀ।
ਇਹ ਜਾਣੀ, ਇਹ ਟਿਕਟਾਂ ਵਾਂਗੂ ਜਾਣੀ ਹੈ ਜੀ।
ਹਾਂ, ਵਾਕਈ ਗੱਲ ਸਹੀ ਹੈ। ਇਹ ਗੱਭਣ ਹੈ ਜੀ?
ਆ ਗੱਬੜ ਬੱਚੀ ਨੂੰ ਥਾਣੇ ਗੁਲਾਬੀ ਲੱਗਾ ਕਿਹੜਾ।
ਇਹ ਗੱਭਣ ਹੈ ਵੀਰ ਜੀ। ਵੈੜ ਬਹੁਤ ਚੰਗੀ, ਸੂਆ ਦੂਜਾ, ਦੁੱਧ ਪਹਿਲਾਂ ਥੱਲੇ ਦੇ 15 ਚੋਂਦੇ ਰਹੇ ਆ, ਹੁਣ ਦੂਜੇ ਸੂਏ ਨੇ ਸੂਣਾ।
ਅੱਛਾ, ਦੂਜਾ ਸੂਆ ਸੁਣਿਆ ਨਾ। ਠੀਕ ਆ,
ਠੰਡੀ ਠੁੰਡੀ ਬੜੀ ਭਾਈ ਇੱਥੇ ਬਹਿ ਗਈ।
ਚਲੋ ਇਹ 15 ਹੀ ਮੰਨੇ ਹਨਾ।
ਹਾਂਜੀ।
ਆ ਜਾਓ।
ਇਹ ਦੁੱਧ ਵਿੱਚ ਇਹਨੇ ਖੜੇ ਦੇ ਹਫਤਾ ਲੈਣਾ, ਦੁੱਧ ਚੰਗਾ ਭਰ ਦੂਗਾ, ਲੇਵੇ ਨਿਗਰਦੀ ਆ ਨਾ, ਕਈ ਬਹਾਨਾਂ ਦੇ ਟੁੱਟਵਾਂ ਜਿਹਾ ਜੀ।
ਕਰ ਜੂ ਕਰ ਜੂ, ਕਰ ਜੂਗੀ। ਠੀਕ ਆ, ਬਸ ਠੀਕ।
ਬਸ ਠੀਕ ਹੈ, ਵਧੀਆ ਚੰਗੀ ਹੈ ਵੈੜ। ਹਾਂਜੀ।
ਇਹ ਵੀਰ ਜੀ ਵੈਟ ਦੇ ਦਾਂਗੇ ਆਪਾਂ 50,000 ਦੀ, ਦੁੱਧ 17-18 ਕਿਲੋ ਭਰ ਦੂਗੀ ਜੀ।
ਆਪੇ ਹੀ ਛੱਡ ਦਿਓ।
ਦੋ ਛੱਡ ਦਾਂਗੇ ਜੀ।
ਚਲੋ ਜਾਣ ਦਿਓ, 48 ਆ। ਲਿਆਓ ਜੀ, ਉਹ ਕੱਢ ਲਓ ਕਿਹੜੀ ਉਹ ਗੱਭਣਾ ਸੂਈ ਆ?
ਨਹੀਂ, ਸੂਈ ਵੀਰ ਜੀ, ਉਹ ਵੀ ਪਰਸੋਂ ਹੀ, ਦੁੱਧ 13-14 ਕਿਲੋ ਬੋਲਾ ਹੋਊਗਾ ਜੀ।
ਠੀਕ ਆ, ਲਿਆਓ ਜੀ।
ਦਿਨੇ ਸਾਫ਼ ਹੋਈ ਜੀ।
ਵਾਹ, ਚੰਗੀ ਵੈੜ ਹੈ ਨਾ। ਆ ਜਾਓ, ਆ ਜਾਓ। ਚੁਆ ਚੂ ਵਧੀਆ ਜੀ ਬਿਲਕੁਲ।
ਚਵਾਈ ਬੜੀ ਚੰਗੀ ਆ ਜੀ।
ਬੱਚਾ ਕਿ ਵੱਛੀ?
ਇਹਦੇ ਮਗਰ ਵੱਛਾ ਜੀ।
ਦੁੱਧ ਸਹੀ ਹੈ ਇਸ ਟਾਈਮ?
12-13 ਕਿਲੋ ਖੁੱਲਾ ਹੋਊ ਜੀ।
12 ਤੇਰੇ ਕੋਲ ਖੁੱਲਾ ਹੀ ਹੈ ਨਾ। ਠੀਕ ਆ, ਆ ਜਾਓ, ਆ ਜਾਓ ਵੀਰ ਜੀ, ਆ ਜਾਓ। ਬਸ ਠੀਕ ਆ, ਲਿਆਓ। ਹੋਊ ਤੀਜਾ ਸੂਆ ਜੀ?
ਦੂਜਾ ਸੂਆ ਜੀ।
ਚਲੋ ਠੀਕ ਆ। ਹਾਂਜੀ।
35 ਦੇ ਦਾਂਗੇ ਵੀਰ ਜੀ।
30 ਦੀ?
ਨਹੀਂ, 30 ਦਾ ਤਾਂ ਬਹੁਤ ਧੱਕਾ ਜੋ।
ਜਾਣ ਦੋ ਔਰ ਲਿਆਓ ਕਰਾਂ, ਲਿਆਓ, ਆ ਜਾਓ।
ਚਲੋ ਜਾਣ ਦੋ ਵੀਰ ਜੀ।
ਇਹ ਵੀ ਗੱਭਣਾ?
ਨਹੀਂ, ਉਹ ਵੀ ਸੂਈ ਦੋ ਤਿੰਨ ਦਿਨਾਂ ਦੀ।
ਸੂਈ ਹੈ ਨਾ। ਲਿਆਓ, ਲਿਆਓ। ਦੁੱਧ ਕਿੰਨਾ ਬਾਈ ਜੀ?
ਉਹ ਥੱਲੇ ਵੀਰ ਜੀ ਦੂਜਾ 15-16 ਕਿਲੋ ਬੋਲਾ ਹੋਊਗਾ ਜੀ।
15-16 ਕਿਲੋ ਬੋਲਾ ਹੀ ਹੈ ਨਾ।
ਹਾਂਜੀ।
ਠੀਕ ਆ, ਆ ਜਾਓ, ਆ ਜਾਓ। ਬੱਚਾ ਮਗਰ ਜੀ?
ਇਹਦੇ ਮਗਰ ਵੱਛੀ ਆ ਜੀ।
ਵੱਛੀ ਮਗਰ ਆ ਗਿਆ ਨਾ।
ਹਾਂਜੀ।
ਠੀਕ ਆ, ਆ ਜਾਓ ਬਾਈ ਜੀ, ਆ ਜਾਓ। ਲਾਸਟ ਵੀ ਸੀ ਆ?
Last, last, last.
ਬੋਲੋ ਫਿਰ।
ਇਹ 50,000 ਦੇ ਵਿੱਚ ਦੇ ਦਾਂਗੇ। ਇਹ ਸਿਰਫ Sandeep dairy farm ਦਾ ਮਾਣ ਹੀ ਹੁੰਦਾ ਜੋ।
ਨਹੀਂ, ਇਹ ਧੱਕਾ ਹੋਰ ਕਰ ਦੋ।
ਤੁਸੀਂ ਦੱਸ ਦਿਓ ਵੀਰ ਜੀ।
ਪੰਜ ਹੀ 45,000 ਨਹੀਂ ਹੁੰਦਾ।
ਨਹੀਂ, ਧੱਕਾ ਹੋ ਜਾਂਦਾ ਵੀਰ ਜੀ। ਚਲੋ ਜਾਣ ਜਾਣ ਦੋ ਕੋਈ।
ਜਾਣ ਦੀ ਬਾਈ ਜੀ ਕਿ ਹੋਰ ਜਾਣ ਦੀ ਏ?
ਨਹੀਂ, ਹੋਰ ਨਹੀਂ, ਫਿਰ ਬਹੁਤ ਧੱਕਾ ਹੋਇਆ ਨਾ। ਬੜੀ ਚੰਗੀ ਜੋ, ਦੁੱਧ 20 ਕਿਲੋ ਭਰ ਦਊਗਾ ਜੀ।
ਚਲੋ ਜਾਣ ਦੋ। ਲਓ ਜੀ, ਵੇਖ ਲਓ ਆ ਪਸ਼ੂ ਆ ਤੇ ਰੇਟ ਵੇਖ ਲਓ ਬਾਈ ਦਾ, ਬਿਲਕੁਲ ਜਾਇਜ਼ ਆ। ਬਾਕੀ ਆਓ ਚੁਆਈ ਕਰਕੇ ਲੈ ਕੇ ਜਾਓ, ਪਾਸ ਕਰਕੇ ਲੈ ਕੇ ਹਨਾ ਬਾਈ ਜੀ, ਆ ਪੂਰੇ ਤਸੱਲੀ ਨਾਲ।
ਹਾਂਜੀ, ਆਪਣੀ ਤਸੱਲੀ ਕਰਕੇ ਦੋ ਡੰਗ ਚੋ ਕੇ ਖੜੋ, ਜਿਹੜੀ ਗੱਲ ਚਵਾਈ ਕਰਕੇ ਖੜੋ, ਜਿੱਦਾਂ ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੋਰ ਬਾਈ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ ਜੀ।
ਬੋਲੋ ਨੰਬਰ ਜੀ ਫਿਰ।
99147 53609।
ਪਿੰਡ?
ਕਮਾਸਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਸਤਿ ਸ਼੍ਰੀ ਅਕਾਲ।